ਉਹਦੇ ਵਿੱਚ ਭੈਣ ਭਰਾਵਾਂ ਨੇ ਕਮੈਂਟ ਕੀਤੇ ਕਿ ਐਵੇਂ ਝੂਠ ਨਾ ਬੋਲੀ ਜਾਵੋ, ਇੱਦਾਂ ਰੋਟੀ ਨਹੀਂ ਬਣਦੀ।
ਚਕਲੇ ਵੇਲਣੇ ਤੇ ਮਤਲਬ ਕਿ ਜਵਾਰ ਦੀ ਰੋਟੀ ਨਹੀਂ ਬਣ ਸਕਦੀ, ਇਹ ਕਹਿਣ ਦੀਆਂ ਗੱਲਾਂ ਵਾ।
ਲੇਕਿਨ ਬਹੁਤ ਬਹੁਤ ਸਾਰੀਆਂ ਵੀਡੀਓ ਪਹਿਲਾਂ ਪੈ ਚੁੱਕੀਆਂ ਵਾ ਕਿ ਬਣ ਜਾਂਦੀ ਹੈ, ਤੇ ਆਪਾਂ ਉਹਨੂੰ ਅੱਜ ਪੂਰੇ ਢੰਗ ਤਰੀਕੇ ਨਾਲ ਦਿਖਾਵਾਂਗੇ ਕਿ ਕਿਵੇਂ ਬਣਦੀ ਆ। ਤੇ ਕਿਸੇ ਨੇ ਕਿਹਾ ਸੀ ਕਿ ਤੁਸੀਂ ਇਹਦੇ ਵਿੱਚ ਕਣਕ ਦਾ ਆਟਾ ਮਿਕਸ ਕੀਤਾ ਹੋਊਗਾ, ਤੁਸੀਂ ਵੇਸਣ ਮਿਕਸ ਕੀਤਾ ਹੋਊਗਾ।
ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਮੱਕੀ ਦੇ ਜਿਹੜੇ ਆ ਗੋਭੀ ਤੇ ਮੂਲੀ ਵਾਲੇ ਪਰਾਂਠੇ, ਤੇ ਕਿਵੇਂ ਬਣਾ ਸਕਦੇ ਆ। ਮੈਨੂੰ ਕਮੈਂਟ ਕੀਤਾ ਗਿਆ ਸੀਗਾ ਕਿ ਦੀਦੀ ਸਾਨੂੰ ਬਣਾ ਕੇ ਦਿਖਾਇਓ ਤੁਸੀਂ ਕਿ ਕਿਵੇਂ ਬਣਾਉਂਦੇ ਹੋ, ਤੇ ਮੈਂ ਆਪਣੇ ਆਈਡੀਆ ਦੇ ਨਾਲ ਜਿਵੇਂ ਬਣਾਵਾਂਗੀ, ਇਹ ਵੀਡੀਓ ਉਹਨਾਂ ਨੂੰ ਸਮਰਪਿਤ ਆ। ਤੇ ਆਪਾਂ ਜਿਹੜੇ ਪਰਾਂਠੇ ਆ ਬਣਾ ਕੇ ਹੁਣ ਰੈਡੀ ਕਰਦੇ ਆ। ਪਰੌਂਠੇ ਬਣਾਉਣ ਵਾਸਤੇ ਜਿਹੜਾ ਸਮਾਨ ਆ ਉਹ ਆਪਾਂ ਦਿਖਾ ਦਿੰਦੇ ਆ। ਮੱਕੀ ਦੇ ਪਰੌਂਠੇ ਜਦੋਂ ਆਪਾਂ ਬਣਾਉਣੇ ਆ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਹਰਾ ਧਨੀਆ, ਮੇਥੀ, ਤਿੰਨ ਜਿਹੜੀਆਂ ਮਿਰਚਾਂ ਪਾਵਾਂਗੇ, ਇੱਕ ਕੌਲੀ ਜਿਹੜੀ ਮੱਕੀ ਦੇ ਆਟੇ ਦੀ ਆ, ਇਹਦੇ ਵਿੱਚ ਹੋਰ ਕੁਝ ਵੀ ਮਿਕਸ ਨਹੀਂ ਕੀਤਾ ਗਿਆ। ਤੇ ਮੂਲੀਆਂ ਜਿਹੜੀਆਂ ਆਪਾਂ ਕ੍ਰਸ਼ ਕਰਕੇ ਰੱਖੀਆਂ ਬਿੱਲੀ ਕਸ ਕਰਕੇ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਗੋਭੀ ਪਾਵਾਂਗੇ। ਜਿਹੜਾ ਵੀ ਆਪਾਂ ਆਟਾ ਤਿਆਰ ਕਰਨਾ ਵਾ, ਇੱਕ ਕੌਲੀ ਜਿਹੜੀ ਆ ਇਹ ਆਟੇ ਦੀ ਆ, ਅੱਧੀ ਕੌਲੀ ਜਿਹੜੀ ਆਪਾਂ ਪਾਣੀ ਦੀ ਪਾਉਣੀ ਆ। ਅੱਧੀ ਕੌਲੀ ਪਾਣੀ ਦੀ ਜਦੋਂ ਗਰਮ ਕਰ ਲੈਣੀ ਹੈ ਪੈਨ ਦੇ ਵਿੱਚ, ਤਾਂ ਜਦੋਂ ਆਪਾਂ ਉਹਦੇ ਵਿੱਚ ਆਟਾ ਪਾਉਣਾ ਹੁੰਦਾ ਆ, ਜੇਕਰ ਪਾਣੀ ਥੋੜ੍ਹਾ ਘੱਟ ਵੱਧ ਵੀ ਲੱਗੇ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਜੇ ਪਾਣੀ ਥੋੜ੍ਹਾ ਵੱਧ ਹੋ ਜਾਂਦਾ ਆ ਤਾਂ ਆਟਾ ਹੋਰ ਪਾ ਸਕਦੇ ਆ, ਜੇਕਰ ਉਹਦੇ ਵਿੱਚ ਪਾਣੀ ਘੱਟ ਆ ਤਾਂ ਪਾਣੀ ਆਪਾਂ ਹੋਰ ਵੀ ਪਾ ਸਕਦੇ ਹਾਂ। ਘਬਰਾਉਣ ਦੀ ਕੋਈ ਲੋੜ ਨਹੀਂ ਆ, ਸਿਰਫ ਆਟੇ ਨੂੰ ਸੁੱਕ ਭਰੂਰਾ ਕਰਕੇ ਹੀ ਰੱਖਣਾ ਹੁੰਦਾ ਆ। ਜਿੰਨਾ ਭੈਣ ਭਰਾਵਾਂ ਨੂੰ ਤਾਂ ਇਹ ਰੋਟੀ ਬਣਾਉਣੀ ਆਉਂਦੀ ਹੈ ਤੇ ਉਹਨਾਂ ਵਾਸਤੇ ਕੋਈ ਖਾਸ ਗੱਲ ਨਹੀਂ ਹੈ, ਤੇ ਉਹ ਵੀਡੀਓ ਨੂੰ ਸਕਿੱਪ ਵੀ ਕਰ ਸਕਦੇ ਆ। ਅੱਧੀ ਕੌਲੀ ਜਿਹੜੀ ਆਪਾਂ ਪਾਣੀ ਦੀ ਪਾ ਦਿੱਤੀ ਆ। ਪਾਣੀ ਦਾ ਉਬਾਲਾ ਆਉਣ ਦਾ ਵੇਟ ਕਰਾਂਗੇ। ਪਾਣੀ ਜਿਹੜਾ ਆਪਣਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਦਿੰਨੇ ਆ। ਆਟੇ ਨੂੰ ਆਪਾਂ 2-3 ਮਿੰਟ ਵਾਸਤੇ ਜਿਹੜਾ ਢੱਕ ਕੇ ਰੱਖ ਦਿੰਨੇ, ਕਿਉਂਕਿ ਬਹੁਤ ਜ਼ਿਆਦਾ ਗਰਮ ਆ। ਥੋੜ੍ਹੀ ਦੇਰ ਆਪਾਂ ਇਹਨੂੰ ਰੱਖਾਂਗੇ ਤੇ ਫਿਰ ਜਦੋਂ ਇਹਨੂੰ ਹੁਣ ਮਲਣਾ ਆ, ਥੋੜ੍ਹਾ ਜਿਹਾ ਠੰਡਾ ਵੀ ਹੋ ਜਾਊਗਾ। ਆਪਾਂ ਜਿਹੜੀਆਂ ਬਿੱਲੀ ਘਾਸ ਕੀਤੀਆਂ ਵਾ ਉਹ ਮੂਲੀਆਂ ਪਾ ਲੈਂਦੇ ਹੁਣ। ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਲੂਣ ਜਿਹੜਾ ਉਹ ਆਪਣੇ ਸਵਾਦ ਦੇ ਅਨੁਸਾਰ ਪਾਵਾਂਗੇ, ਨਾਲ ਦੀ ਨਾਲ ਪਾ ਦਾਂਗੇ ਗਰਮ ਮਸਾਲਾ।
ਮਿਕਸ ਕਰ ਲੈਂਦੇ ਆ। ਆਪਣੀ ਮਰਜ਼ੀ ਆ, ਜੇ ਆਪਾਂ ਆਟੇ ਦੇ ਵਿੱਚ ਮਿਲਾ ਕੇ ਤੇ ਇਕੱਠਾ ਹੀ ਮਲਣਾ ਵਾ, ਉਸ ਤਰੀਕੇ ਦੇ ਨਾਲ ਵੀ ਪਰੌਂਠੇ ਬਣ ਜਾਂਦੇ ਆ। ਤੇ ਆਪਾਂ ਇਹਦੀ ਜਿਹੜੀ ਫਿਲਿੰਗ ਆ ਆਪਾਂ ਪਰੌਂਠੇ ਦੇ ਵਿੱਚ ਭਰਨੀ ਆ ਤੇ ਫਿਰ ਪਰੌਂਠੇ ਬਣਾਉਣੇ ਆ। ਆਟੇ ਨੂੰ ਗਰਮ ਪਾਣੀ 'ਚ ਪਾਉਣ ਦਾ ਸਿਰਫ ਇਹੀ ਮਕਸਦ ਆ ਕਿ ਪਿੱਛੇ ਬਲ ਜਿਹਾ ਹੋ ਜਾਂਦਾ ਹੈ ਜਦੋਂ ਆਪਾਂ ਇਹਨੂੰ ਮਸਲਦੇ ਆ। ਗਰਮ ਪਾਣੀ ਵਿੱਚ ਆਟਾ ਪਾਉਣ ਦੇ ਨਾਲ ਜਿਹੜਾ ਆਟਾ ਵਾ ਬਹੁਤ ਛੇਤੀ ਇਕੱਠਾ ਹੋ ਜਾਂਦਾ ਵਾ, ਪਰ 2-3 ਮਿੰਟ ਵਾਸਤੇ ਜਦੋਂ ਇਹਨੂੰ ਆਪਾਂ ਇੱਦਾਂ ਮਲਦੇ ਹਾਂ ਤੇ ਲਚੀਲਾ ਜਿਹਾ ਹੋ ਜਾਂਦਾ ਆ। ਲਚੀਲਾ ਹੋਣ ਦਾ ਕਰਕੇ ਹੀ ਆਪਾਂ ਇਹਨੂੰ ਕਣਕ ਦੀ ਰੋਟੀ ਵਾਂਗ ਪਕਾਉਂਦੇ ਹਾਂ। ਆਟੇ ਨੂੰ ਢੱਕ ਦਿੰਦੇ ਹਾਂ ਤੇ ਪਰੌਂਠੇ ਬਣਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਪਰੌਂਠਾ ਬਣਾਉਣ ਦੀ ਤਿਆਰੀ ਪੂਰੀ ਹੋ ਚੁੱਕੀ ਹੈ। ਆਟਾ ਇੰਨਾ ਵਧੀਆ ਮਲਿਆ ਗਿਆ ਕਿ ਕੋਈ ਵੀ ਕਰੈਕਸ ਨਹੀਂ ਆਏ।
ਮਾਸੀ ਜੀ, ਮੈਨੂੰ ਤਾਂ ਵੇਖ ਵੇਖ ਕੇ ਭੁੱਖ ਲੱਗੀ ਜਾਂਦੀ।
ਵੇਖ ਵੇਖ ਕੇ ਭੁੱਖ ਲੱਗੀ ਜਾਂਦੀ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਵੇਲ ਕੇ ਪਹਿਲਾਂ ਰੱਖ ਲੈਂਦੇ ਹਾਂ, ਫਿਰ ਨਾਲ ਦੀ ਨਾਲ ਜਿਹੜਾ ਵਾ ਇਹਦੇ ਵਿੱਚ ਮਸਾਲਾ ਭਰ ਕੇ ਤਾਂ ਪਰੌਂਠੇ ਬਣਾਉਣੇ ਜਿਹੜੇ ਸੌਖੇ ਹੋ ਜਾਣਗੇ। ਪਰੌਂਠੇ ਤੇ ਵੈਸੇ ਜਿਹੜੇ ਆਪਾਂ ਕਣਕ ਦੇ ਆਟੇ ਦੇ ਬਣਾਉਂਦੇ ਜਦੋਂ ਮੂਲੀਆਂ ਦੇ, ਉਹੀ ਜ਼ਿਆਦਾ ਸਵਾਦ ਲੱਗਦੇ ਆ, ਪਰ ਫਿਰ ਆਪੋ ਆਪਣੀ ਪਸੰਦ ਆ, ਜੇ ਇਸ ਤਰੀਕੇ ਨਾਲ ਬਣਾ ਕੇ ਖਾਣੇ ਹੋਣ ਤਾਂ ਇਹ ਵੀ ਬਣ ਜਾਂਦੇ ਆ। ਇੱਦਾਂ ਹੱਥਾਂ ਦੀ ਹੈਲਪ ਦੇ ਨਾਲ ਇਹਨੂੰ ਆਪਾਂ ਪ੍ਰੈਸ ਕਰ ਲੈਂਦੇ ਹਾਂ। ਰੋਟੀਆਂ ਵੇਲ ਕੇ ਰੱਖਣ ਦਾ ਇਹ ਫਾਇਦਾ ਕਿ ਨਾਲ ਦੀ ਨਾਲ ਆਪਾਂ ਜਿਹੜੀ ਫਿਲਿੰਗ ਆ ਨਾਲ ਦੀ ਨਾਲ ਭਰ ਸਕਦੇ ਹਾਂ। ਜਦੋਂ ਤੀਕਰ ਪਰੌਂਠਾ ਤਿਆਰ ਹੋਊਗਾ ਉਦੋਂ ਤੀਕਰ ਆਪਾਂ ਦੂਜਾ ਪਰੌਂਠਾ ਵੀ ਨਾਲ ਤਿਆਰ ਕਰ ਲਵਾਂਗੇ।
ਪਰੌਂਠਾ ਜਿਹੜਾ ਵਾ ਦੇਸੀ ਘਿਓ ਦੇ ਨਾਲ ਆਪਾਂ ਚੰਗੀ ਤਰ੍ਹਾਂ ਕਰਾਰਾ ਕਰ ਲੈਣਾ ਵਾ। ਪਰੌਂਠਾ ਵੇਖ ਸਕਦੇ ਹੋ ਕਿ ਇੰਨਾ ਕ੍ਰਿਸਪੀ ਤੇ ਇੰਨਾ ਕਰਾਰਾ ਬਣਿਆ। ਜੇ ਆਪਾਂ ਇਹਦੀ ਲੇਅਰ ਵੇਖੀਏ ਤੇ ਬਹੁਤ ਹੀ ਵਧੀਆ। ਇਹ ਵਾਲੇ ਪਰੌਂਠੇ ਤੇ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਚੁੱਕੇ ਹਾਂ ਤੇ ਵਧੀਆ ਬਣੇ ਆ। ਦੋ ਪਰੌਂਠੇ ਜਿਹੜੇ ਆਪਾਂ ਵਿੱਚ ਫਿਲਿੰਗ ਪਾ ਕੇ ਫੇਰ ਤਿਆਰ ਕੀਤੇ ਆ। ਬਾਕੀ ਦਾ ਜਿਹੜਾ ਮਟੀਰੀਅਲ ਬਚਿਆ ਵਾ ਆਟੇ ਦੇ ਵਿੱਚ ਮਿਕਸ ਕਰਕੇ ਦੋ ਪਰੌਂਠੇ ਆਪਾਂ ਉਸ ਤਰੀਕੇ ਨਾਲ ਬਣਾਵਾਂਗੇ ਕਿ ਆਪਾਂ ਜਿਹੜਾ ਵਿੱਚ ਆਟੇ ਦੇ ਮਿਕਸ ਕਰਕੇ ਵੀ ਜਿਹੜੇ ਆ ਤਿਆਰ ਕਰ ਸਕਦੇ ਆ। ਆਪਾਂ ਬਚੇ ਹੋਏ ਆਟੇ ਦੇ ਜਿਹੜੇ ਆ, ਜਿਹੜਾ ਪਰੇਥਣ ਸੀਗਾ ਉਹ ਵੀ ਥੋੜ੍ਹਾ ਮਿਕਸ ਕਰ ਲਿਆ ਵਿੱਚ। ਸਾਰਾ ਮਟੀਰੀਅਲ ਇਹਦੇ ਵਿੱਚ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਤੇ ਰਹਿੰਦੇ ਜਿਹੜੇ ਦੋ ਪਰੌਂਠੇ ਆ ਉਹ ਵੀ ਆਪਾਂ ਇਸੇ ਤਰ੍ਹਾਂ ਤਿਆਰ ਕਰਾਂਗੇ। ਹੁਣ ਪਾਣੀ ਦੀ ਜ਼ਰੂਰਤ ਪਊਗੀ ਤਾਂ ਫਿਰ ਪਾਣੀ ਪਾਵਾਂਗੇ, ਨਹੀਂ ਤਾਂ ਇਸੇ ਤਰ੍ਹਾਂ ਹੀ ਆਪਾਂ ਮਲ ਲੈਣਾ। ਰੋਟੀ ਆਪਣੇ ਆਪ ਹੀ ਤਾਂ ਵਧੀਆ ਬਣਦੀ ਆ ਜਦੋਂ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਲ ਲੈਂਦੇ ਆ। ਇਹ ਵੀ ਆਟਾ ਜਿਹੜਾ ਆਪਾਂ ਮਲ ਕੇ ਹੁਣ ਤਿਆਰ ਕਰ ਲਿਆ ਵਾ, ਸਾਰਾ ਮਟੀਰੀਅਲ ਵਿੱਚ ਪਾ ਕੇ। ਦੋਵੇਂ ਤਰੀਕੇ ਆਪਾਂ ਜਿਹੜੇ ਆ ਉਹ ਦੱਸ ਦਿੱਤੇ ਆ। ਜਿਹੜਾ ਤਰੀਕਾ ਵੀ ਆਪਾਂ ਨੂੰ ਸੌਖਾ ਲੱਗਦਾ ਉਵੇਂ ਆਪਾਂ ਬਣਾ ਸਕਦੇ ਆ। ਜਦੋਂ ਆਪਾਂ ਆਟੇ ਦੇ ਵਿੱਚ ਮਿਕਸ ਕਰਕੇ ਬਣਾਉਂਦੇ ਆ ਤਾਂ ਇੱਦਾਂ ਸਿੰਗਲ ਪੇੜੇ 'ਚ ਹੀ ਬਣ ਜਾਂਦੇ ਆ ਫਿਰ।
ਮੱਕੀ ਦੇ ਆਟੇ ਦਾ ਪੇੜਾ ਜਦੋਂ ਵੀ ਆਪਾਂ ਮਤਲਬ ਕਿ ਵੇਲਣਾ ਵਾ ਤੇ ਬੜਾ ਹਲਕੇ ਜਿਹੇ ਹੱਥਾਂ ਦੇ ਨਾਲ ਇਹਨੂੰ। ਪਰੌਂਠੇ ਦੋਵੇਂ ਤਰੀਕਿਆਂ ਦੇ ਨਾਲ ਹੀ ਬਹੁਤ ਵਧੀਆ ਸਿੱਕ ਕੇ ਤਿਆਰ ਹੁੰਦੇ ਆ। ਦੂਜੇ ਨੰਬਰ ਵਾਲਾ ਜਿਹੜਾ ਤਰੀਕਾ ਵਾ, ਇਹ ਥੋੜ੍ਹਾ ਸੌਖਾ ਆ। ਆਟਾ ਉਹੀ ਆ, ਇਹ ਥੋੜ੍ਹੇ ਜਿਹੇ ਕ੍ਰਿਸਪੀ ਤੇ ਕਰਾਰੇ ਬਣ ਕੇ ਤਿਆਰ ਹੋਏ ਆ, ਇਹ ਥੋੜ੍ਹਾ ਨਰਮ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਪਰੌਂਠੇ ਆ ਬਣਾ ਕੇ ਤਿਆਰ ਕਰ ਲੈਂਦੇ ਆ। ਜੇ ਆਪਾਂ ਸਾਰੇ ਪਹਿਲਾਂ ਇੱਕੇ ਵਾਰੀ ਇਕੱਠੇ ਵੇਲ ਕੇ ਰੱਖਣੇ ਹੋਣ ਤਾਂ ਵੀ ਵੇਲ ਕੇ ਰੱਖ ਸਕਦੇ ਆ ਤੇ ਨਾਲ ਦੀ ਨਾਲ ਸੇਕ ਸਕਦੇ ਆ। ਕੋਲੀ ਆਟੇ ਦੇ ਵਿੱਚ ਆਪਾਂ ਲਗਭਗ 7 ਪਰੌਂਠੇ ਤਿਆਰ ਕੀਤੇ ਆ। 7 ਇਸ ਹਿਸਾਬ ਦੇ ਨਾਲ ਆ ਕਿ ਜਿੱਦਾਂ ਆਪਾਂ ਇਹ ਡਬਲ ਲੇਅਰ ਆ, 2 ਪਰੌਂਠਿਆਂ ਦੀ 4, 5 ਤੇ 6, ਤੇ ਸੱਤਵਾਂ ਪਰੌਂਠਾ ਜਿਹੜਾ ਆਪਾਂ ਹੱਥ ਨਾਲ ਤਿਆਰ ਕਰਾਂਗੇ ਬਿਨਾਂ ਚਕਲੇ ਵੇਲਣੇ ਤੋਂ। ਲਾਸਟ ਵਾਲਾ ਜਿਹੜਾ ਪਰੌਂਠਾ ਵਾ ਆਪਾਂ ਹੱਥ ਨਾਲ ਤਿਆਰ ਕਰਕੇ ਵੇਖਦੇ ਹਾਂ। ਪਰੌਂਠੇ ਆਪਾਂ ਹਰ ਇੱਕ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਤੁਸੀਂ ਤਰੀਕਾ ਜਿਹੜਾ ਵਰਤ ਸਕਦੇ ਹੋ। ਆਪਾਂ ਹੱਥ ਨਾਲ ਪਰੌਂਠਾ ਬਣਾਇਆ ਜਾਂ ਹੱਥ ਨਾਲ ਰੋਟੀ ਤਿਆਰ ਕਰਦੇ ਹਾਂ, ਇਹਦਾ ਜਿਹੜਾ ਸਵਾਦ ਆ ਖਾਣ ਵਿੱਚ ਵੱਖਰਾ ਆ। ਚਕਲੇ ਵੇਲਣੇ ਨਾਲ ਜਦੋਂ ਰੋਟੀ ਬਣਾਉਂਦੇ ਆ, ਉਹਦਾ ਸਵਾਦ ਖਾਣ ਵਿੱਚ ਵੱਖਰਾ ਆ। ਸਭ ਤੋਂ ਜਿਹੜਾ ਵਧੀਆ ਤਰੀਕਾ ਵੈਸੇ ਹੈ ਤੇ ਇਹੀ ਆ ਜਦੋਂ ਕਿ ਆਪਾਂ ਹੱਥ ਦੇ ਨਾਲ ਤਿਆਰ ਕਰਦੇ ਹਾਂ, ਤੇ ਅਸਲੀ ਮੱਕੀ ਦਾ ਸਵਾਦ ਵੀ ਇਹਦੇ ਨਾਲ ਹੀ ਆਉਂਦਾ ਆ। ਬਾਕੀ ਤਾਂ ਚਲੋ ਕਹਿ ਸਕਦੇ ਹਾਂ ਕਿ ਆਪਾਂ ਨੂੰ ਨਹੀਂ ਚੀਜ਼ ਬਣਾਉਣੀ ਆਉਂਦੀ ਕਿਸੇ ਵੇਲੇ, ਤਾਂ ਆਪਣਾ ਕੀ ਕਹਿੰਦੇ ਹੁੰਦੇ ਆ ਕਿ ਬਣਾ ਕੇ ਟਾਈਮ ਪਾਸ ਜ਼ਰੂਰ ਕਰ ਸਕਦੇ ਹਾਂ। ਹੌਲੀ ਹੌਲੀ ਸਾਰਿਆਂ ਨੂੰ ਜਿਹੜੀ ਆ ਸਹੀ ਤਰੀਕੇ ਦੇ ਨਾਲ ਹੀ ਰੋਟੀ ਸਿੱਖਣੀ ਚਾਹੀਦੀ ਆ।
ਇਹ ਵਾਲੀ ਰੋਟੀ ਵੀ ਜਿਹੜੀ ਆ ਬਣ ਕੇ ਹੋ ਗਈ ਆ ਤਿਆਰ। ਇਹਨੂੰ ਆਪਾਂ ਬਿਨਾਂ ਘਿਓ ਤੋਂ ਬਣਾਇਆ ਆ। ਪਰੌਂਠੇ ਆਪਣੇ ਹੋ ਚੁੱਕੇ ਆ ਤਿਆਰ। ਸਮੈਲ ਬਹੁਤ ਵਧੀਆ ਆਉਣ ਡਈ ਆ, ਕਿਉਂਕਿ ਇਹਦੇ ਵਿੱਚ ਆਪਾਂ ਮੇਥੀ, ਧਨੀਆ, ਮੂਲੀਆਂ ਤੇ ਗੋਭੀ ਪਾਈ ਆ। ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ ਗਰਮ ਗਰਮ।
ਦਹੀਂ ਨਾਲ ਖਾਵੋ, ਚਾਹੇ ਲੱਸੀ ਦੇ ਨਾਲ, ਮੱਖਣੀ ਰੱਖ ਕੇ, ਹਰ ਤਰੀਕੇ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ, ਖਾਸ ਕਰਕੇ ਜਦੋਂ ਆਪਾਂ ਗਰਮ ਗਰਮ ਖਾਂਦੇ ਹਾਂ।
ਫਾਈਨਲੀ ਆਪਣੇ ਪਰੌਂਠੇ ਬਣ ਕੇ ਹੋ ਚੁੱਕੇ ਆ ਤਿਆਰ। ਪਰੌਂਠੇ ਆਪਾਂ ਸੰਦੀਪ ਦੇ ਪਿੰਡ ਵੀ ਬਣਾਏ ਸੀਗੇ, ਲੇਕਿਨ ਕਾਫੀ ਟਾਈਮ ਲੱਗ ਗਿਆ ਸੀਗਾ। ਵੀਡੀਓ ਜਦੋਂ ਆਪਾਂ ਵਲੌਗ ਦੇ ਤਰੀਕੇ ਦੇ ਨਾਲ ਬਣਾਈ, ਉਹਦੇ ਵਿੱਚ ਦਿਖਾਵਾ ਨਹੀਂ ਕੀਤਾ ਗਿਆ। ਉਹਦੇ ਵਿੱਚ ਸੱਚਮੁੱਚ ਹੀ ਸੰਦੀਪ ਤੇ ਪ੍ਰੀਤ ਦੋਨੋਂ ਜਾਣਿਆਂ ਨੂੰ ਜਵਾਰ ਦੀ ਰੋਟੀ ਜਿਹੜੀ ਆ ਨਹੀਂ ਬਣਾਉਣੀ ਆਉਂਦੀ ਤੇ ਨਾ ਹੀ ਉਹਨਾਂ ਨੇ ਕਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਟਾਈਮ ਬਹੁਤ ਘੱਟ ਹੈ ਉਹਨਾਂ ਦੇ ਕੋਲੇ। ਜ਼ਿਆਦਾਤਰ ਆਪਣੀ ਵੀਡੀਓ ਸ਼ੂਟ ਕਰਨ ਦੇ ਵਿੱਚ ਟਾਈਮ ਨਿਕਲ ਜਾਂਦਾ ਆ ਤੇ ਮੰਮਾ ਉਹਨਾਂ ਦੇ ਖਾਣਾ ਬਣਾਉਂਦੇ ਆ। ਉਹਨਾਂ ਨੇ ਜਦੋਂ ਚਕਲੇ ਵੇਲਣੇ ਦੇ ਨਾਲ ਆਪਾਂ ਰੋਟੀ ਬਣਾਉਣ ਦੀ ਗੱਲ ਕੀਤੀ ਤੇ ਕਾਫੀ ਹੈਰਾਨ ਸੀਗੇ ਕਿ ਰੋਟੀ ਇਸ ਤਰੀਕੇ ਨਾਲ ਬਣ ਜਾਂਦੀ ਆ। ਤਾਂ ਕਰਕੇ ਆਪਾਂ ਉਹ ਵੀਡੀਓ ਵਲੋਗ ਦੀ ਤਰ੍ਹਾਂ ਬਣਾਈ ਸੀਗੀ ਤੇ ਕਾਫੀ ਟਾਈਮ ਨਿਕਲ ਗਿਆ ਸੀਗਾ ਤੇ ਕਾਫੀ ਭੈਣ ਭਰਾਵਾਂ ਨੂੰ ਲੱਗਿਆ ਕਿ ਸ਼ਾਇਦ ਟਾਈਮ ਪਾਸ ਕਰਨ ਡਈਆਂ ਨੇ। ਤੇ ਇਹੋ ਜਿਹੀ ਕੋਈ ਗੱਲ ਨਹੀਂ ਆ, ਹਰ ਕੋਈ ਸਿੱਖਦਾ ਆ, ਹਰ ਰੋਜ਼ ਹੀ ਸਿੱਖਦਾ ਆ। ਜਿੰਨਾ ਭੈਣ ਭਰਾਵਾਂ ਨੂੰ ਤੇ ਰੋਟੀ ਬਣਾਉਣੀ ਆਉਂਦੀ ਆ ਇਸ ਤਰੀਕੇ ਦੇ ਨਾਲ, ਉਹਨਾਂ ਵਾਸਤੇ ਤਾਂ ਕੋਈ ਖਾਸ ਗੱਲ ਨਹੀਂ ਹੈਗੀ, ਪਰ ਜਿਨ੍ਹਾਂ ਨੇ ਬਣਾਉਣੀ ਸਿੱਖਣੀ ਹੁੰਦੀ ਆ ਉਹਨਾਂ ਵਾਸਤੇ ਬਹੁਤ ਹੀ ਮਤਲਬ ਕਿ ਇੱਕ ਮਦਦਗਾਰ ਹੋ ਜਾਂਦੀ ਹੈ ਵੀਡੀਓ, ਚਾਹੇ ਮੇਰੀ ਹੋਵੇ ਵੀਡੀਓ, ਚਾਹੇ ਕਿਸੇ ਦੀ ਵੀ ਬਣਾਈ ਹੋਵੇ ਵੀਡੀਓ। ਮੈਂ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਇਹ ਖਾਣਾ ਬਣਾਉਣਾ ਸਿੱਖਿਆ ਸੀਗਾ ਇਸ ਤਰੀਕੇ ਦੇ ਨਾਲ, makki roti ਚਕਲੇ ਵੇਲਣੇ ਦੇ ਨਾਲ, ਤਾਂ ਮੈਂ ਵੀ YouTube ਤੋਂ ਹੀ ਵੇਖ ਕੇ ਸਿੱਖਿਆ ਸੀ, ਤਾਂ ਹੀ ਬਾਕੀਆਂ ਦੇ ਨਾਲ ਮੈਂ ਸ਼ੇਅਰ ਕੀਤਾ ਆ। ਤੇ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।